ਐਸਜੀਪੀਸੀ ਨੇ ਰਾਜੋਆਣਾ ਮਾਮਲੇ 'ਚ ਜਥੇਦਾਰ ਤੋਂ ਸਮਾਂ ਵਧਾਉਣ ਦੀ ਕੀਤੀ ਅਪੀਲ। ਜਥੇਦਾਰ ਨੇ ਦਿੱਤਾ ਸੀ ਆਦੇਸ਼, ਜੇ 31 ਦਸੰਬਰ ਤੱਕ ਨਹੀਂ ਰੱਦ ਹੁੰਦੀ ਫਾਂਸੀ ਤਾਂ ਰਹਿਮ ਸੰਬੰਧੀ ਪਾਈ ਪਟੀਸ਼ਨ ਤੇ ਵਿਚਾਰ ਕਰੇ ਸ਼੍ਰੋਮਣੀ ਕਮੇਟੀ। ਪੰਜਾਬ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ। 540 ਮੈਗਾਵਾਟ ਦੀ ਸਮਰੱਥਾ ਵਾਲੇ ਪਲਾਂਟ ਨੂੰ 1080 ਕਰੋੜ ਰੁਪਏ 'ਚ ਖਰੀਦਿਆ ਗਿਆ। ਅੱਜ 3 ਵਜੇ ਸੀਐਮ ਮਾਨ ਕਿਸੇ ਅਹਿਮ ਮਸਲੇ ਤੇ ਕਰਨਗੇ ਪ੍ਰੈਸ ਕਾਨਫਰੰਸ। ਪੰਜਾਬ ਸਰਕਾਰ ਬਜ਼ੁਰਗਾਂ ਨੂੰ ਹਵਾਈ ਜਹਾਜ਼ ਰਾਹੀਂ ਕਰਵਾਏਗੀ ਤੀਰਥ ਯਾਤਰਾ। ਅਰਵਿੰਦ ਕੇਜਰੀਵਾਲ ਨੇ ਦਿੱਤੀ ਜਾਣਕਾਰੀ। ਬੋਲੇ ਸੀਐਮ ਮਾਨ ਨੇ ਬੁੱਕ ਕਰਾਇਆ ਹੈ ਚਾਰਟਰਡ ਪਲੇਨ। ਪਟਨਾ ਸਾਹਿਬ, ਵਾਰਾਣਸੀ ਤੇ ਨਾਂਦੇੜ ਸਾਹਿਬ ਦੇ ਹੋਣਗੇ ਦਰਸ਼ਨ। ਜਲੰਧਰ ਦੇ Basti Bawa ਖੇਲ ਇਲਾਕੇ ਚੋਂ ਨਹਿਰ ਨੇੜੇ ਮਿਲੀ DSP ਦੀ ਲਾਸ਼। ਦਲਬੀਰ ਸਿੰਘ ਵਜੋਂ ਹੋਈ ਮ੍ਰਿਤਕ ਦੀ ਪਛਾਣ। PAP ਸੰਗਰੂਰ 'ਚ ਸੀ ਤੈਨਾਤ। ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਆਈ ਰਾਮ ਰਹੀਮ ਦੀ 18ਵੀਂ ਚਿੱਠੀ। ਸਮਰਥਕਾਂ ਨੂੰ ਨਵੇਂ ਸਾਲ ਦੀ ਦਿੱਤੀ ਵਧਾਈ। ਮੁੜ ਦੁਹਰਾਇਆ, ਡੇਰਾ ਸੱਚਾ ਸੌਦਾ ਦਾ ਮੈਂ ਹੀ ਗੁਰੂ ਸੀ, ਮੈਂ ਹੀ ਰਹਾਂਗਾ। ਅਵਾਰਡ ਵਾਪਸ ਕਰਨ ਵਾਲੇ ਰੈਸਲਰਾਂ ਤੇ ਯੋਗੇਸ਼ਵਰ ਦੱਤ ਦਾ ਵੱਡਾ ਬਿਆਨ। ਬੋਲੇ ਵਿਰੋਧ ਕਰਨ ਵਾਲੇ ਖਿਡਾਰੀਆਂ ਪਿੱਛੇ ਕਾਂਗਰਸ ਦਾ ਹੱਥ। ਸਾਲ 2023 ਕੁਸ਼ਤੀ ਇਤਿਹਾਸ ਦਾ ਸਭ ਤੋਂ ਬੁਰਾ ਦੌਰ। ਨਵੇਂ ਸਾਲ ਦੇ ਪਹਿਲੇ ਦਿਨ ਹਿੱਲਿਆ ਜਾਪਾਨ। 7.5 ਤੀਬਰਤਾ ਦਾ ਆਇਆ ਜ਼ਬਰਦਸਤ ਭੂਚਾਲ। ਸੁਨਾਮੀ ਦਾ ਅਲਰਟ ਜਾਰੀ। ਸੰਸਦ ਤੋਂ ਪਾਸ ਨਵੇਂ ਕਾਨੂੰਨਾਂ ਨੂੰ ਸੁਪਰੀਮ ਕੋਰਟ 'ਚ ਚੁਣੌਤੀ। ਭਾਰਤੀ ਨਿਆਂ ਸੰਹਿਤਾ ਅਤੇ ਨਾਗਰਿਕ ਸੁਰੱਖਿਆ ਸੰਹਿਤਾ ਕਾਨੂੰਨ ਤੇ ਰੋਕ ਲਾਉਣ ਦੀ ਮੰਗ। ਸੰਸਦ 'ਚ ਕਾਨੂੰਨਾਂ ਤੇ ਵਿਆਪਕ ਚਰਚਾ ਨਾ ਹੋਣ ਦਾ ਦਿੱਤਾ ਹਵਾਲਾ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਖਬਰ ਜਲੰਧਰ ਤੋਂ। ਜਲੰਧਰ ਦੇ Basti Bawa ਖੇਲ ਇਲਾਕੇ ਚੋਂ ਇੱਕ DSP ਦੀ ਲਾਸ਼ ਮਿਲੀ ਹੈ। ਨਹਿਰ ਨੇੜੇ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੋਈ ਸੀ। ਦਲਬੀਰ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। PAP ਸੰਗਰੂਰ ਦੇ ਵਿੱਚ ਇਹ DSP ਵਜੋਂ ਤੈਨਾਤ ਸੀ। ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਜਾਂਚ ਦੇ ਵਿੱਚ ਜੁਟ ਗਈ ਹੈ। ਸੋ ਜਲੰਧਰ ਦੇ ਬਾਵਾ ਬਸਤੀ ਖੇਲ ਇਲਾਕੇ ਦੇ ਵਿੱਚੋਂ ਇਹ ਡੈੱਡ ਬਾਡੀ ਬਰਾਮਦ ਹੋਈ ਹੈ। ਨਹਿਰ ਦੇ ਨੇੜੇ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਲਾਸ਼ ਪਈ ਹੋਈ ਸੀ। DSP Dalbir Singh ਵਜੋਂ ਪਛਾਣ ਹੋਈ ਹੈ, ਜੋ PAP Jalandhar ਦੇ PAP ਸੰਗਰੂਰ ਦੇ ਵਿੱਚ ਤੈਨਾਤ ਸੀ ਔਰ ਪੁਲਿਸ ਨੇ ਹੁਣ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਦਲਬੀਰ ਸਿੰਘ Punjab Police ਦਾ DSP, ਜਿਸ ਦੀ ਡੈੱਡ ਬਾਡੀ ਬਰਾਮਦ ਹੋਈ ਹੈ ਜਲੰਧਰ ਦੇ Basti Bawa Khel ਇਲਾਕੇ ਦੇ ਵਿੱਚੋਂ। ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਔਰ ਲਾਸ਼ ਦੀ ਸ਼ਨਾਖਤ ਕੀਤੀ ਗਈ ਔਰ ਦਲਬੀਰ ਸਿੰਘ ਵਜੋਂ ਇਸ ਮ੍ਰਿਤਕ ਦੀ ਪਛਾਣ ਹੋਈ ਹੈ, ਜੋ PAP ਸੰਗਰੂਰ ਦੇ ਵਿੱਚ ਤਾਇਨਾਤ ਸੀ। ਹਾਲਾਂਕਿ ਕੀ ਕਾਰਨ ਰਹੇ, ਕੀ ਵਜ੍ਹਾ ਹੈ, ਇਸ ਬਾਰੇ ਹਲੇ ਕੋਈ ਸਪਸ਼ਟ ਨਹੀਂ ਹੋ ਪਾਇਆ। ਪਰਿਵਾਰ ਦਾ ਕੀ ਕਹਿਣਾ ਹੈ, ਇਸ ਬਾਬਤ ਵੀ ਕੋਸ਼ਿਸ਼ ਕਰਾਂਗੇ ਜਾਣਨ ਦੀ, ਜਾਂ DSP ਉਸ ਜਗ੍ਹਾ ਤੇ ਕਿਉਂ ਗਿਆ, ਕੀ ਵਜ੍ਹਾ ਸੀ, ਕੀ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ, ਕੀ ਇਹ ਮਰਡਰ ਹੈ ਜਾਂ ਸੁਸਾਈਡ ਹੈ, ਇਹ ਵੀ ਹਲੇ ਤੱਕ ਜਿਹੜਾ ਹੈ ਉਹ ਸਾਫ਼ ਨਹੀਂ ਹੋ ਪਾਇਆ ਹੈ, ਸਪਸ਼ਟ ਨਹੀਂ ਹੋ ਪਾਇਆ ਹੈ। ਕੋਸ਼ਿਸ਼ ਕਰਾਂਗੇ, ਸਾਡੇ ਸਹਿਯੋਗੀ ਜੁੜਨਗੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕਿ ਇਸ ਮਾਮਲੇ ਦੇ ਵਿੱਚ ਕੀ ਕੀ ਪਰਤਾਂ ਨੇ, ਕੀ ਹੁਣ ਤੱਕ ਜੋ ਪੁਲਿਸ ਦੀ ਮੁੱਢਲੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਕੀ ਨਿਕਲ ਕੇ ਆਇਆ ਹੈ, ਕੀ ਵਜ੍ਹਾ ਹੋ ਸਕਦੀ ਹੈ ਇਸ DSP ਦੀ ਮੌਤ ਦੀ, ਖੁਦਕੁਸ਼ੀ ਹੈ ਜਾਂ ਕਤਲ ਹੈ ਜਾਂ ਕਿਸੇ ਨਾਲ ਕੋਈ ਰੰਜਿਸ਼ ਹੈ, ਕੋਈ ਲੜਾਈ ਝਗੜਾ ਕੋਈ, ਇਸ ਬਾਰੇ ਹਲੇ ਪੁਲਿਸ ਡੂੰਘੀ ਜਾਂਚ ਪੜਤਾਲ ਜਿਹੜੀ ਹੈ ਉਹ ਕਰ ਰਹੀ ਹੈ, ਪਰ ਮੁੱਢਲੇ ਤੌਰ ਤੇ ਹਲੇ ਪੁਲਿਸ ਦਾ ਕੋਈ ਬਿਆਨ ਨਹੀਂ ਆਇਆ ਹੈ। ਪਰ DSP Dalbir Singh ਵਜੋਂ ਇਸ ਮ੍ਰਿਤਕ ਦੀ ਪਛਾਣ ਹੋਈ ਹੈ। ਮੌਜੂਦਾ ਸਮੇਂ ਦੇ ਵਿੱਚ ਵਰਕਿੰਗ DSP ਸੀ ਔਰ PAP ਸੰਗਰੂਰ ਦੇ ਵਿੱਚ ਇਸ ਦੀ ਡਿਊਟੀ ਸੀ। ਰਾਘਵ ਜੈਨ ਸਾਡੇ ਸਹਿਯੋਗੀ ਲਾਈਵ ਜੁੜੇ ਨੇ, ਗੱਲਬਾਤ ਕਰਦੇ ਆ। ਰਾਘਵ, ਪੂਰੀ ਜਾਣਕਾਰੀ ਜਾਨਣਾ ਚਾਹਾਂਗੇ ਕਿ ਹੁਣ ਤੱਕ ਪਤਾ ਚੱਲ ਪਾਇਆ ਮੌਤ ਦੇ ਕਾਰਨਾਂ ਦਾ? ਰਾਘਵ, ਮੇਰੀ ਆਵਾਜ਼ ਮਿਲ ਪਾ ਰਹੀ ਹੈ? ਪਹਿਲੇ ਦੱਸੋ।
ਬਿਲਕੁਲ ਵਿਜੇ, ਪਹਿਲੇ ਤਾਂ ਤੁਹਾਨੂੰ ਦੱਸਦਾ ਕਿ ਉਸੇ ਸਪੋਟ ਦੇ ਉੱਤੇ ਮੌਜੂਦ ਹੈ ਜਿੱਥੇ ਕਿ ਡੈੱਡ ਬੋਡੀ ਮਿਲੀ ਹੈਗੀ ਹੈ। ਤੁਹਾਨੂੰ ਦੱਸਦੇ ਕਿ ਪੁਲਿਸ ਨੂੰ ਦੇਰ ਰਾਤ ਸੂਚਨਾ ਮਿਲੀ ਸੀਗੀ ਕਿ ਇੱਕ ਜੀ ਬਿਲਕੁਲ ਤੁਹਾਡੀ ਆਵਾਜ਼ ਮੈਂ ਸੁਣ ਪਾ ਰਿਹਾ। ਬਿਲਕੁਲ ਇਹ ਜਿਹੜੀ ਬੋਡੀ ਹੈਗੀ ਹੈ ਕੱਲ ਦੇਰ ਰਾਤ ਮਿਲੀ ਹੈ, ਕਹਿ ਸਕਦੇ ਕਿ ਪਹਿਲੀ ਤਰੀਕ ਨੂੰ ਹੀ ਬੋਡੀ ਮਿਲੀ ਹੈਗੀ ਹੈ। ਤੇ ਜਦੋਂ ਚੈੱਕ ਕੀਤਾ ਗਿਆ ਤੇ ਜਦੋਂ ਆਇਡੈਂਟੀ ਕਾਰਡ ਦੇਖਿਆ ਤੇ ਉੱਥੇ DSP ਦਲਬੀਰ, ਜੋ ਕਿ ਜਲੰਧਰ ਦੇ ਰਹਿਣ ਵਾਲੇ ਲੇਕਿਨ ਸੰਗਰੂਰ ਵਿੱਚ PAP ਵਿੱਚ ਪੋਸਟਡ ਸੀਗੇ। ਤੁਹਾਨੂੰ ਦੱਸਦਾ ਕਿ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੇ ਕਿ ਉਹਨਾਂ ਦੀ ਡੈੱਡ ਬੋਡੀ ਮਿਲੀ ਸੀ। ਇਹ ਪੁਲਿਸ ਦੀ ਜਿੱਥੇ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ ਉਹਦੇ ਕੋਲ ਹੀ ਜਿਹੜੀ ਕੀ ਹੈ ਇਹ ਜਿਹੜੀ ਬੋਡੀ ਜਿਹੜੀ ਕਿ ਮਿਲੀ ਸੀਗੀ। ਤੁਹਾਨੂੰ ਦੱਸਦਾ ਕਿ ਮੌਕੇ ਤੇ ਜਿਹੜੇ ਕਿ ਪੁਲਿਸ ਅਧਿਕਾਰੀ ਵੀ ਇੱਥੇ ਹੁਣ ਪਹੁੰਚੇ ਹੋਏ, ਮਾਮਲੇ ਜਾਂਚ ਕਰ ਰਹੇ, ਕਿਉਂਕਿ ਪਤਾ ਲੱਗ ਰਿਹਾ ਕਿ ਸਿਰ ਤੇ ਜਿਹੜੀ ਕਿ ਸੱਟ ਲੱਗੀ ਹੋਈ ਸੀਗੀ, ਉਹਦਾ ਕੀ ਕਾਰਨ ਸੀਗਾ ਉਹਨੂੰ ਹਜੇ ਕੀ ਜਾਂਚ ਕੀਤੀ ਜਾ ਰਹੀ ਹੈ। ਸਾਡੇ ਨਾਲ ਜਿਹੜੇ ACP Nirmal Singh ji ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਹਜੇ ਤੱਕ ਤਫਤੀਸ਼ 'ਚ ਕੀ ਪਤਾ ਲੱਗ ਪਾ ਰਿਹਾ?
ਦੇਖੋ, ਫਿਲਹਾਲ ਜਿੰਨੇ ਕੁ ਅਸੀਂ ਮੌਕੇ ਤੇ ਆ ਕੇ ਇਨਵੈਸਟੀਗੇਸ਼ਨ ਕੀਤੀ ਹੈ, ਜਿੰਨਾ ਵੀ ਸਾਡੇ ਕੋਲ ਹੁਣ ਤੱਕ ਐਵੀਡੈਂਸ ਆਇਆ ਹੈਗਾ, ਫਿਲਹਾਲ ਹਿੱਟ ਐਂਡ ਰਨ the case ਜਿਹੜਾ ਹੈਗਾ ਇਹ ਸਾਹਮਣੇ ਆਇਆ, ਲੇਕਿਨ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਨੀ ਬਣਦੀ ਹੈਗੀ, ਜਿਹੜੀ ਕਿ ਅਸੀਂ ਬਿਲਕੁਲ ਕਰਾਂਗੇ ਜੀ।
ਸਰ, CCTV ਚ ਲੱਗਦਾ ਤੱਕ ਕੋਈ ਮਿਲੀ ਤੁਹਾਨੂੰ ਕੋਈ ਇਦਾਂ ਦੀ ਜਿੱਥੇ ਪਤਾ ਲੱਗ ਪਾਵੇ?
ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ, ਸਾਨੂੰ ਕੁਝ ਕੁਝ ਮਿਲੀ ਹੈਗੀ ਆ, ਪਰ ਉਹ ਹਜੇ ਆਪਾਂ ਸ਼ੇਅਰ ਨਹੀਂ ਕਰ ਸਕਦੇ। ਪ੍ਰੋਪਰਲੀ ਸਾਡੇ ਕੋਲ ਆ ਜਾਵੇ, ਅਸੀਂ ਤੁਹਾਨੂੰ ਇੱਕ ਵਾਰ ਦੁਬਾਰਾ ਬਰੀਫਿੰਗ ਕਰ ਦਿਆਂਗੇ ਫੈਕਟਸ ਦੇ ਉੱਪਰ।
ਸਰ, ਉਹ ਤਾਂ ਜਲੰਧਰ ਦੇ ਰਹਿਣ ਵਾਲੇ ਸੀ DSP ਸਾਹਿਬ?
ਹਾਂਜੀ, ਇਹਨਾਂ ਦਾ ਪਿੰਡ ਪੈਂਦਾ ਬ੍ਰਦਰ ਇਸੇ ਰੋਡ ਦੇ ਉੱਤੇ, ਅੱਗੇ ਖੋਜੇਵਾਲ ਪੈਂਦਾ, ਕਪੂਰਥਲਾ ਰੋਡ ਦੇ ਉੱਤੇ ਜੀ।
ਤੇ ਪੋਸਟਡ ਇਹ ਸੰਗਰੂਰ ਸੀ?
ਪੋਸਟਰ ਸੀਗੇ ਜੀ IRB Sangrur, ਲੱਡਾ ਕੋਠੀ।
ਤੇ ਨਿਰਮਲ ਸਿੰਘ ਜੀ ਹੋਣਾ ਜਿਸ ਤਰ੍ਹਾਂ ਦੱਸਿਆ ਕਿ ਹਿੱਟ ਐਂਡ ਰਨ the case ਜਿਹੜਾ ਕਿ ਇਹ ਸਾਹਮਣੇ ਨਜ਼ਰ ਆ ਰਿਹਾ ਹੈ, ਕਿਉਂਕਿ ਸਿਰ ਤੇ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ, ਸਿਰ ਤੇ ਜਿਹੜੇ ਕੀ ਹੈ ਸੱਟ ਦੇ ਜਿਹੜੇ ਕਿ ਨਿਸ਼ਾਨ ਨਜ਼ਰ ਆਏ ਸੀਗੇ ਤੇ ਉਸ ਤੋਂ ਬਾਅਦ ਇਹੀ ਦੇਖ ਕੇ ਪਤਾ ਲੱਗ ਰਿਹਾ ਕਿ ਹਿੱਟ ਐਂਡ ਰਨ the case ਹੈ, ਕਿਉਂਕਿ ਰਾਤ ਨੂੰ ਨਿਕਲੇ ਹੋਏ ਸੀਗੇ ਤੇ ਇਹ ਏਰੀਆ ਕਾਫੀ ਸੁਨਸਾਨ ਵੀ ਹੋ ਜਾਂਦਾ ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਇੱਕ ਮੰਡੀ ਵਗੈਰਾ ਵੀ ਲੱਗੀ ਹੋਈ ਹੈ ਤੇ ਇਸੀ ਏਰੀਆ ਵਿੱਚ ਜਿਹੜੇ ਕਿ ਘੁੰਮਦੇ ਪਏ ਸੀਗੇ ਤੇ ਉਸ ਤੋਂ ਦੌਰਾਨ ਜਿਹੜਾ ਕੀ ਹੈ ਇੱਥੇ ਜੋ ਹਜੇ ਤੱਕ ਇਨਵੈਸਟੀਗੇਸ਼ਨ ਤੇ ਪਤਾ ਲੱਗ ਰਿਹਾ ਕਿ ਹਿੱਟ ਐਂਡ ਰਨ the case ਨਜ਼ਰ ਆ ਰਿਹਾ, ਕਿਉਂਕਿ ਸੀਸੀਟੀਵੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਸੀਸੀਟੀਵੀ ਇੱਕ ਮਿਲੀ ਹੈਗੀ, ਲੇਕਿਨ ਹਜੇ ਮੀਡੀਆ ਨਾਲ ਸਾਂਝੀ ਨਹੀਂ ਕਰਾਂਗੇ ਕਿਉਂਕਿ ਹਜੇ ਪੂਰੀ ਤਰ੍ਹਾਂ ਉਸ ਚੀਜ਼ ਦੀ ਤਫਤੀਸ਼ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਕੀ ਫੈਕਟਸ ਨਿਕਲ ਕੇ ਸਾਹਮਣੇ ਆਉਂਦੇ ਆ, ਉਹ ਜਿਹੜੇ ਕੀ ਆ ਮੀਡੀਆ ਸਾਹਮਣੇ ਜਿਹੜੇ ਕਿ ਸਾਂਝੇ ਕੀਤੇ ਜਾਊਗੇ।
ਰਾਘਵ, ਕੋਈ ਐਕਸੀਡੈਂਟ ਦਾ ਮਾਮਲਾ ਕਹਿ ਸਕਦੇ ਆ ਜਾਂ ਲੁੱਟ ਖੋਹ ਦਾ?
ਜੀ ਦੇਖੋ, ਜਿਸ ਤਰ੍ਹਾਂ ACP ਸਾਹਿਬ ਨੇ ਦੱਸਿਆ ਹੋਇਆ, ਕਿਤੇ ਨਾ ਕਿਤੇ ਜਿਹੜਾ ਕਿ ਇਹ ਹਜੇ ਤੱਕ ਤਾਂ ਐਕਸੀਡੈਂਟ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਹਿੱਟ ਐਂਡ ਰਨ ਕੇਸ, ਯਾਨੀ ਕਿ ਕਿਤੇ ਨਾ ਕਿਤੇ ਕੋਈ ਸੀਸੀਟੀਵੀ ਇਹਨਾਂ ਦੇ ਹੱਥ ਜ਼ਰੂਰ ਲੱਗੀ ਹੈਗੀ, ਤਾਂ ਹੀ ਇੱਕ ਵੱਡੀ ਸਟੇਟਮੈਂਟ ਦੇ ਰਹੇ ਹੈ ਕਿ ਕੋਈ ਹਿੱਟ ਐਂਡ ਰਨ the case ਨਜ਼ਰ ਆ ਰਿਹਾ, ਕਿਉਂਕਿ DSP ਇੱਕ ਵੱਡੀ ਪੋਸਟ ਹੈਗੀ ਹੈ।
ਜੀ। ਹੂੰ ਹੂੰ
ਅਗਰ ਇਦਾਂ ਦਾ ਅਧਿਕਾਰੀ ਕੋਈ ਮਰ ਰਿਹਾ ਤਾਂ ਕਿਤੇ ਨਾ ਕਿਤੇ ਪੁਲਿਸ ਚੰਗੀ ਤਰ੍ਹਾਂ ਹਰ ਇੱਕ ਚੀਜ਼ ਨੂੰ ਬਾਰੀਕੀ ਦੇ ਨਾਲ ਤਫਤੀਸ਼ ਕਰੂਗੀ, ਕਿਉਂਕਿ ਸਵੇਰ ਤੋਂ ਹੀ ਇਹ ਅਧਿਕਾਰੀ ਇੱਥੇ ਪਹੁੰਚੇ ਹੋਏ ਸੀ। ਇੱਕ ਵਾਰੀ ਹੁਣ ਦੁਬਾਰਾ ਆਇਆ, ਯਾਨੀ ਕਿ ਦੁਬਾਰਾ ਆਏ ਕੋਈ ਨਾ ਕੋਈ ਕਾਰਨ ਹੈਗਾ। ਅਗਰ ਦੁਬਾਰਾ ਸਪੋਟ ਦੇ ਉੱਤੇ ਆਏ ਤਾਂ ਕੋਈ ਨਾ ਕੋਈ ਚੀਜ਼ ਰਹਿ ਗਈ ਹੋਊਗੀ ਜਾਂ ਕੋਈ ਚੀਜ਼ ਦੁਬਾਰਾ ਰੀਚੈਕ ਕਰਨ ਲਈ ਦੁਬਾਰਾ ਆਏ ਹੋਗੇ, ਤਾਂ ਕਰਕੇ ਦੁਬਾਰਾ ਇਸ ਸਪੋਟ ਤੇ ਪਹੁੰਚੇ ਹੈਗੇ ਆ, ਤਾਂ ਕਿ ਬਾਕੀ ਜਿਹੜੀ ਚੀਜ਼ਾਂ ਉਹ ਵੀ ਕਲੀਅਰ ਹੋ ਸਕੇ। ਯਾਨੀ ਕਿ ਸੀਸੀਟੀਵੀ ਦੀ ਗੱਲ ਵੀ ਕਰਦੇ ਪਏ ਕਿ ਇਹਨਾਂ ਕੋਲ ਇੱਕ ਸੀਸੀਟੀਵੀ ਆ ਚੁੱਕਾ ਹੈ, ਜਿੱਥੇ ਦੇਖ ਕੇ ਨਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਹਿੱਟ ਐਂਡ ਰਨ the case ਹੀ ਹੈਗਾ। ਤੇ ਇਹ ਵੀ ਇੱਕ ਸੋਰਸਿਸ ਤੋਂ ਪਤਾ ਲੱਗ ਰਿਹਾ ਕਿਤੇ ਨਾ ਕਿਤੇ ਜਿਹੜੇ DSP ਸੀਗੇ ਉਹ ਜਿਹੜੇ ਥੋੜੇ ਕਹਿ ਸਕਦੇ ਹਰਾਸ ਚੱਲਦੇ ਪਏ, ਥੋੜੇ ਜਿਹੇ ਤਬੀਅਤ ਉਹਨਾਂ ਠੀਕ ਨਹੀਂ ਚੱਲਦੀ ਪਈ, ਤਾਂ ਹੀ ਇੰਨੀ ਦੇਰ ਰਾਤ ਨੂੰ ਜਿਹੜੇ ਕਿ ਇੱਥੇ ਘੁੰਮਦੇ ਪਏ ਸੀ, ਇੱਥੇ ਕੋਈ ਵਾਕ ਕਰ ਰਹੇ ਸੀ ਜਾਂ ਕੀ ਕੰਮ ਨੂੰ ਆਏ ਸੀਗੇ ਤੇ ਇੱਥੇ ਨਿਕਲ ਕੇ ਆਏ ਸੀਗੇ, ਕਿਉਂਕਿ ਕਾਫੀ ਏਰੀਆ ਸੁਨਸਾਨ ਹੋ ਜਾਂਦਾ, ਬਾਰ-ਬਾਰ ਇਲਾਕਾ ਹੈਗਾ ਵਾ। ਤਾਂ ਇੱਥੇ ਇਹ ਪੂਰੀ ਘਟਨਾ ਵਾਪਰੀ ਹੈਗੀ।
ਰਾਘਵ, ਮਾਮਲਾ ਸ਼ੱਕੀ ਜਾਪਦਾ ਹੈ।
ਤੇ ਦੱਸ ਦੇਣਾ ਕਿ ਕੁਝ ਸਮੇਂ ਪਹਿਲਾਂ ਵੀ ਇੱਕ ਲੜਾਈ ਝਗੜਾ ਵੀ ਇਹਨਾਂ ਦਾ ਹੋਇਆ ਸੀਗਾ, ਕਰੀਬ 10 ਤੋਂ 20 ਦਿਨ ਪਹਿਲਾਂ, ਤੇ ਉਦੋਂ ਜਿਹੜਾ ਕਿ ਪਿੰਡ ਵਿੱਚ ਰਾਜੀਨਾਮਾ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਕੁਝ ਅੰਦਾਜ਼ਾ ਕੁਝ ਸਮੇਂ ਪਹਿਲਾਂ ਜਦੋਂ ਇੱਕ ਪਿੰਡ ਵਿੱਚ ਗੋਲੀਆਂ ਚੱਲੀ ਸੀਗੀ ਤੇ ਇਹਨਾਂ ਤੇ ਆਰੋਪ ਲੱਗੇ ਸੀ ਕਿ ਸ਼ਰਾਬ ਪੀਤੀ ਹੋਈ ਸੀ, ਤੇ ਉਸ ਤੋਂ ਬਾਅਦ ਜਿਹੜੀ ਕਿ ਇਹਨਾਂ ਵੱਲੋਂ ਗੋਲੀਆਂ ਚਲਾਈ ਗਈ ਸੀ ਕਿ ਪਿੰਡ ਵਿੱਚ ਕਾਫੀ ਹੁੱਲੜਬਾਜ਼ੀ ਵੀ ਹੋਈ ਸੀ ਕਿ ਸਰਪੰਚ ਤੇ ਵੀ ਕਾਫੀ ਆਰੋਪ ਲੱਗੇ ਸੀ ਉਸ ਵਕਤ, ਲੇਕਿਨ ਬਾਅਦ ਚੋਂ ਫਿਰ ਬੈਠ ਕੇ ਰਾਜੀਨਾਮਾ ਹੋ ਗਿਆ ਸੀਗਾ। ਤੇ ਅੱਜ ਜਿਹੜੇ ਕਿ ਹੁਣ ਇਹਨਾਂ ਉਹੀ ਇਹ DSP ਹੈ ਜਿਨ੍ਹਾਂ ਦੀ ਅੱਜ ਬਾਡੀ ਮਿਲੀ ਹੈਗੀ, ਕਿਉਂਕਿ ਉਦੋਂ ਇਹ ਇੱਥੇ ਉਦੋਂ ਵੀ ਜਲੰਧਰ ਵਿੱਚ ਹੀ ਮੌਜੂਦ ਸੀਗੇ ਤੇ ਕੱਲ ਵੀ ਇਹ ਜਲੰਧਰ ਆਏ ਹੋਏ ਸੀਗੇ ਕਿਸੇ ਕੰਮ ਨੂੰ ਲੈ ਕੇ ਤੇ ਦੇਰ ਰਾਤ ਇੱਥੇ ਘੁੰਮਦੇ ਪਏ ਸੀ ਤੇ ਉਦੋਂ ਜਿਹੜੀ ਇਹ ਘਟਨਾ ਪੂਰੀ ਵਾਪਰੀ ਹੈਗੀ। ਫਿਲਹਾਲ ਪਹਿਲੀ ਇਨਵੈਸਟੀਗੇਸ਼ਨ ਤੇ ਤਾਂ ਇਹੀ ਸਾਹਮਣੇ ਆ ਰਿਹਾ ਕਿ ਇਹ ਹਿੱਟ ਐਂਡ ਰਨ the case ਹੈ। ਬਾਕੀ ਜੇ ਕੋਈ ਹੋਰ ਚੀਜ਼ ਨਿਕਲ ਕੇ ਸਾਹਮਣੇ ਆਊਗੀ, ਉਹ ਵੀ ਤੁਹਾਡੇ ਨਾਲ ਜਿਹੜੀ ਕਿ ਜਲਦ ਸਾਂਝੀ ਕਰਾਂਗੇ ਜੀ।
ਠੀਕ ਹੈ, ਸ਼ੁਕਰੀਆ ਰਾਘਵ ਇਸ ਜਾਣਕਾਰੀ ਦੇ ਲਈ। ਤਾਂ ਜਲੰਧਰ ਤੋਂ ਅਸੀਂ ਇਹ ਤਸਵੀਰਾਂ ਦਿਖਾ ਰਹੇ ਸੀ ਜਿੱਥੇ ਇੱਕ DSP ਦੀ ਬਾਡੀ ਮਿਲੀ ਹੈ। ਹਾਲਾਂਕਿ ਮੁੱਢਲੀ ਜਾਣਕਾਰੀ ਜਾਂ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਇਸ ਨੂੰ ਹਿੱਟ ਐਂਡ ਰਨ the case ਮੰਨ ਕੇ ਚੱਲ ਰਹੀ ਹੈ। ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਪੁਲਿਸ ਦੇ ਹੱਥ ਵੀ ਕੁਝ ਸੀਸੀਟੀਵੀ ਲੱਗੇ ਨੇ, ਪਰ ਡਿਟੇਲਸ ਪੁਲਿਸ ਨੇ ਕਿਹਾ ਕਿ ਬਾਅਦ ਦੇ ਵਿੱਚ ਸਾਂਝੀਆਂ ਕਰਾਂਗੇ ਕਿ ਮੌਤ ਦੀ ਆਖਿਰ ਵਜ੍ਹਾ ਰਹੀ ਕੀ। ਤੇ ਗੱਲ ਕਰਦੇ ਐਸਜੀਪੀਸੀ ਦੀ। ਐਸਜੀਪੀਸੀ ਨੇ ਰਾਜੋਆਣਾ ਮਾਮਲੇ ਦੇ ਵਿੱਚ ਸਮਾਂ ਵਧਾਉਣ ਦੀ ਅਪੀਲ ਕੀਤੀ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖ ਕੇ ਸਮਾਂ ਵਧਾਏ ਜਾਣ ਦੀ ਮੰਗ ਕੀਤੀ ਗਈ ਹੈ। ਜਥੇਦਾਰ ਵੱਲੋਂ 5 ਮੈਂਬਰੀ ਕਮੇਟੀ ਬਣਾ ਕੇ ਉਹਨਾਂ ਨੂੰ 31 ਦਸੰਬਰ ਤੱਕ ਦਾ ਸਮਾਂ ਦਿੱਤਾ ਗਿਆ ਸੀ। ਜਥੇਦਾਰ ਨੇ ਆਦੇਸ਼ ਦਿੰਦਿਆਂ ਕਿਹਾ ਸੀ ਕਿ ਜੇ 31 ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਰੱਦ ਨਹੀਂ ਹੁੰਦੀ ਤਾਂ ਰਹਿਮ ਸੰਬੰਧੀ ਪਾਈ ਪਟੀਸ਼ਨ ਤੇ ਸ਼੍ਰੋਮਣੀ ਕਮੇਟੀ ਵਿਚਾਰ ਕਰੇ, ਕਿਉਂਕਿ ਰਾਜੋਆਣਾ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਕਿ ਸ਼੍ਰੋਮਣੀ ਕਮੇਟੀ ਆਪਣੀ ਅਪੀਲ ਵਾਪਸ ਲਵੇ। ਸੋ ਉਸ ਤੋਂ ਬਾਅਦ ਜਥੇਦਾਰ ਵੱਲੋਂ ਇੱਕ ਸਮਾਂਬੱਧ ਇਸ ਨੂੰ ਕੀਤਾ ਗਿਆ, ਪਰ ਹੁਣ ਐਸਜੀਪੀਸੀ ਨੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਹੋਰ ਸਮਾਂ ਮੰਗਿਆ ਹੈ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮਾਂ ਮੰਗਿਆ ਗਿਆ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 5 ਮੈਂਬਰੀ ਕਮੇਟੀ ਹਰ ਪੱਧਰ ਤੇ ਆਪਣੀ ਕੋਸ਼ਿਸ਼ ਕਰ ਰਹੀ ਹੈ ਤੇ ਉਮੀਦ ਹੈ ਕਿ ਅਗਲੇ ਕੁਝ ਦਿਨਾਂ 'ਚ ਕੇਂਦਰ ਸਰਕਾਰ ਦੇ ਨਾਲ ਬੈਠਕ ਵੀ ਹੋਏਗੀ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ 5 ਸਿੰਘ ਸਾਹਿਬਾਨਾਂ ਦੀ 6 ਦਸੰਬਰ 2023 ਨੂੰ ਹੋਈ ਇਕੱਤਰਤਾ 'ਚ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰਵਾਉਣ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ 5 ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ। ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਆਦੇਸ਼ ਵੀ ਦਿੱਤਾ ਗਿਆ ਸੀ ਕਿ ਜੇਕਰ ਕੇਂਦਰ ਸਰਕਾਰ 31 ਦਸੰਬਰ 2023 ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਨਹੀਂ ਕਰਦੀ ਤਾਂ ਸ਼੍ਰੋਮਣੀ ਕਮੇਟੀ ਰਹਿਮ ਸੰਬੰਧੀ ਪਾਈ ਅਪੀਲ ਤੇ ਵਿਚਾਰ ਕਰੇ, ਜਿਸ ਤੇ ਹੁਣ ਸ਼੍ਰੋਮਣੀ ਕਮੇਟੀ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕੁਝ ਹੋਰ ਸਮਾਂ ਮੰਗ ਰਹੀ ਹੈ।
ਉਹ ਮੈਂ ਅੱਜ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ। ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਖਤੋ ਕਿਤਾਬ ਸਾਡੀ ਜਾਰੀ ਆ। ਆਉਂਦੇ 2-4 ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ। ਉਹ ਫਿਰ ਸਮਾਂ ਜਿਹੜਾ ਆ, ਉਦੋਂ ਜਾ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ। ਉਹ ਕਿਉਂਕਿ ਸਰਕਾਰਾਂ ਨਾਲ ਜਿਹੜੇ ਖਤੋ ਖਿਤਾਬ ਕਰਨੀ, ਸਮਾਂ ਥੋੜਾ ਸੀ, ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਭੈਣ ਵੀ ਵਿੱਚੇ ਸੀਗੀ, ਉਹ ਸਾਡਾ ਹੁਣ 1, 2, 4 ਦਿਨ ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ, ਉਹਦੇ ਅਨੁਕੂਲ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਪ੍ਰਾਰੰਭ ਦਿਆਂਗੇ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਗੁਰਦੁਆਰਾ ਨਾਭਾ ਸਾਹਿਬ ਪਹੁੰਚੇ। ਨਵੇਂ ਸਾਲ ਮੌਕੇ ਗੁਰੂ ਘਰ ਨਤਮਸਤਕ ਹੋਏ। ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਨਾਲ ਮੌਜੂਦ ਰਹੇ। ਗੁਰੂ ਘਰ ਦਾ ਆਸ਼ੀਰਵਾਦ ਲਿਆ। ਮੁੱਖ ਮੰਤਰੀ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਨਵੇਂ ਸਾਲ ਦੇ ਪਹਿਲੇ ਦਿਨ ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਪੈਂਦੇ ਗੁਰਦੁਆਰਾ ਨਾਭਾ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਨੇ, ਨਤਮਸਤਕ ਹੋਏ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਗੁਰੂ ਦਾ ਆਸ਼ੀਰਵਾਦ ਲਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਗਈ। ਤਸਵੀਰਾਂ ਅਸੀਂ ਗੁਰਦੁਆਰਾ ਨਾਭਾ ਸਾਹਿਬ ਤੋਂ ਦਿਖਾ ਰਹੇ ਹਾਂ।
ਤੇ ਇੱਕ ਹੋਰ ਵੱਡੀ ਖਬਰ, ਪੰਜਾਬ ਸਰਕਾਰ ਵੱਲੋਂ ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਗਿਆ ਹੈ ਔਰ ਸਰਕਾਰ ਨੇ 1080 ਕਰੋੜ ਰੁਪਏ ਦੇ ਵਿੱਚ ਇਹ ਥਰਮਲ ਪਲਾਂਟ ਖਰੀਦਿਆ ਹੈ। ਕਰੀਬ 2 ਕਰੋੜ ਰੁਪਏ ਪ੍ਰਤੀ ਮੈਗਾਵਾਟ ਦੇ ਹਿਸਾਬ ਨਾਲ, ਜੇ ਆਪਾਂ ਕੁੱਲ ਪੈਸੇ ਦਾ ਕੈਲਕੂਲੇਸ਼ਨ ਕਰੀਏ ਤਾਂ 2 ਕਰੋੜ ਰੁਪਏ ਪ੍ਰਤੀ ਮੈਗਾਵਾਟ ਦੇ ਹਿਸਾਬ ਨਾਲ ਇਹ, ਕਿਉਂਕਿ 540 ਮੈਗਾਵਾਟ ਦੀ ਸਮਰੱਥਾ ਵਾਲਾ ਇਹ ਥਰਮਲ ਪਲਾਂਟ ਹੈ ਤੇ 1080 ਕਰੋੜ ਰੁਪਏ ਦੇ ਵਿੱਚ ਇਹ ਖਰੀਦਿਆ ਗਿਆ ਹੈ। 10 ਜੂਨ 2023 ਨੂੰ ਕੈਬਨਿਟ ਵੱਲੋਂ ਇਸ ਦੀ ਪ੍ਰਵਾਨਗੀ ਦਿੱਤੀ ਗਈ ਸੀ। ਕਰੀਬ 10 ਕੰਪਨੀਆਂ ਥਰਮਲ ਪਲਾਂਟ ਖਰੀਦਣ ਦੀ ਦੌੜ 'ਚ ਸਨ ਔਰ ਥਰਮਲ ਪਲਾਂਟ ਚਲਾਉਣ ਵਾਲੀ ਕੰਪਨੀ ਜਿਹੜੀ ਹੈ ਉਹ ਕਿਉਂਕਿ ਦਿਵਾਲੀਆ ਹੋ ਚੁੱਕੀ ਹੈ, ਇਸ ਕਰਕੇ ਪੰਜਾਬ ਸਰਕਾਰ ਨੇ ਉਸ ਨੂੰ ਪੈਸੇ ਦੇ ਕੇ ਇਹ ਥਰਮਲ ਪਲਾਂਟ ਆਪਣੇ ਕੋਲ ਰੱਖ ਲਿਆ। ਪੰਜਾਬ ਸਰਕਾਰ ਗੁਰੂ ਅਮਰਦਾਸ ਜੀ ਦੇ ਨਾਮ ਤੇ ਇਸ ਥਰਮਲ ਪਲਾਂਟ ਦਾ ਨਾਮ ਰੱਖੇਗੀ ਔਰ 540 ਮੈਗਾਵਾਟ ਦੀ ਸਮਰੱਥਾ ਵਾਲਾ ਇੱਕ ਹੋਰ ਥਰਮਲ ਪਲਾਂਟ ਪੰਜਾਬ ਸਰਕਾਰ ਦੇ ਖਾਤੇ 'ਚ ਜੁੜ ਗਿਆ ਹੈ। ਸੋ ਪਲਾਂਟ ਦੀ ਸਮਰੱਥਾ 540 ਮੈਗਾਵਾਟ ਹੈ। ਹਾਲਾਂਕਿ ਫਿਲਹਾਲ ਜਿਹੜੀ ਇੱਥੇ ਬਿਜਲੀ ਉਤਪਾਦਨ ਹੈ ਉਹ 296 ਮੈਗਾਵਾਟ ਕੀਤਾ ਜਾ ਰਿਹਾ ਹੈ। 1080 ਕਰੋੜ ਰੁਪਏ ਦੇ ਵਿੱਚ ਸਰਕਾਰ ਨੇ ਇਹ ਖਰੀਦਿਆ ਹੈ ਔਰ ਸਰਕਾਰ ਦੀ ਇਹ ਕੋਸ਼ਿਸ਼ ਰਹੇਗੀ ਕਿ ਇਸ ਦੀ ਸਮਰੱਥਾ ਜਿਹੜੀ ਹੈ ਉਹ ਪੂਰੀ ਜਿੰਨੀ ਹੈ ਉਨੀ ਬਿਜਲੀ ਇੱਥੇ ਪੈਦਾ ਕੀਤੀ ਜਾਵੇ। 2 ਕਰੋੜ ਰੁਪਏ ਪ੍ਰਤੀ ਮੈਗਾਵਾਟ ਦੇ ਹਿਸਾਬ ਦੇ ਨਾਲ ਇਹ ਖਰੀਦ ਹੋਈ ਹੈ। ਹੈਦਰਾਬਾਦ ਦੇ ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਵੱਲੋਂ ਇਸ ਦੀ ਪ੍ਰਵਾਨਗੀ ਦਿੱਤੀ ਗਈ ਹੈ ਔਰ ਥਰਮਲ ਨੂੰ ਖਰੀਦਣ ਦੀ ਦੌੜ ਦੇ ਵਿੱਚ ਕਰੀਬ 10 ਕੰਪਨੀਆਂ ਸਨ। ਪਲਾਂਟ ਖਰੀਦਣ ਲਈ ਜੂਨ ਮਹੀਨੇ ਤੋਂ ਹੀ ਕੰਮ ਸ਼ੁਰੂ ਹੋ ਚੁੱਕਿਆ ਸੀ। ਤਾਂ ਜੀਵੀਕੇ ਗਰੁੱਪ ਦਾ ਇਹ ਥਰਮਲ ਪਲਾਂਟ ਸੀ, ਜੀਵੀਕੇ ਗਰੁੱਪ ਵੱਲੋਂ ਲਗਾਇਆ ਗਿਆ ਸੀ, ਪਰ ਉਹ ਗਰੁੱਪ ਪੰਜਾਬ ਦੇ ਵਿੱਚ ਦਿਵਾਲੀਆ ਹੋ ਚੁੱਕਿਆ ਹੈ। ਥਰਮਲ ਪਲਾਂਟ ਚਲਾਉਣ ਵਾਲੀ ਕੰਪਨੀ ਜਿਹੜੀ ਆ ਉਹ ਦਿਵਾਲੀਆ ਹੋ ਚੁੱਕੀ ਹੈ ਔਰ ਗਰੁੱਪ ਨੇ ਕਰੀਬ ਦਰਜਨਾਂ ਬੈਂਕਾਂ ਤੋਂ ਕਰਜ਼ ਲਿਆ ਹੈ ਔਰ ਇਸ ਵੇਲੇ ਉਹਨਾਂ ਦਾ ਕਰਜ਼ ਜਿਹੜਾ ਹੈ 6600 ਕਰੋੜ ਰੁਪਏ ਤੱਕ ਪਹੁੰਚ ਚੁੱਕਿਆ। ਔਰ ਵਿੱਤੀ ਮੰਦਹਾਲੀ ਵਜੋਂ ਬੈਂਕਾਂ ਨੇ 2022 ਦੇ ਵਿੱਚ ਇੱਕ ਪਟੀਸ਼ਨ ਪਾਈ ਸੀ। ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਦੇ ਹੈਦਰਾਬਾਦ ਬੈਂਚ ਦੇ ਕੋਲ ਇਹ ਪਟੀਸ਼ਨ ਸੀ। ਬੈਂਕਾਂ ਵੱਲੋਂ ਗਰੁੱਪ ਦੇ ਖਿਲਾਫ 6584 ਕਰੋੜ ਰੁਪਏ ਦੇ ਦਾਅਵੇ ਜਿਹੜੇ ਆ ਉਹ ਫਾਈਲ ਕੀਤੇ ਗਏ ਸੀ ਔਰ ਕੰਪਨੀ ਨੂੰ ਕਾਰਪੋਰੇਟ ਦਿਵਾਲੀਆ ਐਲਾਨਿਆ ਜਾ ਚੁੱਕਿਆ ਹੈ। ਤਾਂ ਪੰਜਾਬ ਦੀ ਪਾਵਰ ਜਿਹੜੀ ਹੈ Guru Gobind Singh super thermal power plant Ropar, ਇਸ ਵੇਲੇ ਜੋ ਪੰਜਾਬ ਦੇ ਕੋਲ ਜਿਹੜੇ ਥਰਮਲ ਪਲਾਂਟਸ ਨੇ ਜਾਂ ਜਿੰਨੀ ਬਿਜਲੀ ਪੈਦਾ ਹੁੰਦੀ ਹੈ ਜਿਹੜੇ ਜਿਹੜੇ ਸਰਕਾਰੀ ਨੇ, Guru Gobind Singh super thermal power plant Ropar ਜਿਹੜਾ 840 ਮੈਗਾਵਾਟ ਦਾ ਹੈ, 4 ਯੂਨਿਟ ਨੇ। ਫਿਰ ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ 500 ਮੈਗਾਵਾਟ ਦਾ ਹੈ, ਇਸ ਦੇ ਵੀ 4 ਯੂਨਿਟ ਨੇ। ਨਾਭਾ ਪਾਵਰ ਲਿਮਟਿਡ ਰਾਜਪੁਰਾ, ਇਹ 1400 ਮੈਗਾਵਾਟ ਦਾ ਹੈ, 2 ਯੂਨਿਟ ਨੇ। ਤਲਵੰਡੀ ਸਾਬੋ ਪਾਵਰ ਲਿਮਟਿਡ ਜਿਹੜਾ ਹੈ 1980 ਮੈਗਾਵਾਟ ਦਾ ਹੈ, ਇਸ ਦੇ 3 ਯੂਨਿਟ ਨੇ। GVK power plant Goindwal Sahib 540 megawatt ਦਾ ਹੈ, 2 ਯੂਨਿਟ ਨੇ। ਸੋ ਇਹ ਇਸ ਵੇਲੇ ਜਿਹੜੀ ਪੰਜਾਬ ਦੇ ਵਿੱਚ ਬਿਜਲੀ ਉਤਪਾਦਨ ਕੀਤਾ ਜਾਂਦਾ ਹੈ। ਤੇ ਇੱਕ ਹੋਰ ਖਬਰ ਤੀਰਥ ਯਾਤਰਾ ਦੇ ਨਾਲ ਜੁੜੀ ਹੋਈ। ਪੰਜਾਬ ਸਰਕਾਰ ਹੁਣ ਬਜ਼ੁਰਗਾਂ ਨੂੰ ਹਵਾਈ ਜਹਾਜ਼ ਰਾਹੀਂ ਤੀਰਥ ਯਾਤਰਾ ਕਰਵਾਏਗੀ, ਕਿਉਂਕਿ ਪਿਛਲੇ ਦਿਨੀ ਟ੍ਰੇਨਾਂ ਨਾ ਚੱਲਣ ਦਾ ਮੁੱਦਾ ਬੜਾ ਕੰਟਰੋਵਰਸ਼ੀਅਲ ਰਿਹਾ ਔਰ ਹੁਣ ਸਰਕਾਰ ਨੇ ਫੈਸਲਾ ਲਿਆ ਕਿ ਉਹ ਚਾਰਟਰਡ ਪਲੇਨ ਦੇ ਰਾਹੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਵਾਉਣਗੇ। ਸੀਐਮ ਤੀਰਥ ਯਾਤਰਾ ਸਕੀਮ ਦੇ ਤਹਿਤ ਹੀ ਇਹ ਦਰਸ਼ਨ ਹੋਣਗੇ ਔਰ ਇਸ ਦੀ ਜਾਣਕਾਰੀ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ ਸੀਐਮ ਮਾਨ ਨੇ ਚਾਰਟਰਡ ਪਲੇਨ ਬੁੱਕ ਕਰਾਇਆ, ਪਟਨਾ ਸਾਹਿਬ, ਵਾਰਾਣਸੀ ਤੇ ਨਾਂਦੇੜ ਸਾਹਿਬ ਦੇ ਦਰਸ਼ਨ ਕਰਵਾਏ ਜਾਣਗੇ। ਪਹਿਲਾਂ ਟ੍ਰੇਨ ਤੇ ਬੱਸਾਂ ਦੇ ਜ਼ਰੀਏ ਸ਼ਰਧਾਲੂ ਜਾਂਦੇ ਸੀ, ਪਰ ਹੁਣ ਚਾਰਟਰਡ ਪਲੇਨ ਦੇ ਜ਼ਰੀਏ ਉਹਨਾਂ ਨੂੰ ਇਹਨਾਂ ਥਾਵਾਂ ਤੇ, ਇਹਨਾਂ ਸ਼ਰਧਾਲੂਆਂ ਨੂੰ ਇਹਨਾਂ ਥਾਵਾਂ ਦੇ ਦਰਸ਼ਨਾਂ ਦੇ ਲਈ ਲੈ ਕੇ ਜਾਇਆ ਜਾਏ। ਤੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਹੈ। ਐਸਜੀਪੀਸੀ ਸਣੇ ਕਈ ਸਿੱਖ ਜਥੇਬੰਦੀਆਂ ਸ਼ਾਮਿਲ ਹੋਈਆਂ ਨੇ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਰਹੇ। ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਨੂੰ ਯਾਦ ਕੀਤਾ ਗਿਆ।
ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਪੁਲਿਸ ਨੇ ਨਜਾਇਜ਼ ਘਰੋਂ ਚੁੱਕ ਕੇ ਔਰ ਕਈ ਦਿਨ ਪੁਲਿਸ ਹਿਰਾਸਤ ਵਿੱਚ ਰੱਖ ਕੇ ਅੰਨ੍ਹਾ ਤਸ਼ੱਦਦ ਉਹਨਾਂ ਤੇ ਢਾਹ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਉਹਨਾਂ ਦੀ ਜਿਹੜੀ ਮਨੁੱਖੀ ਅਧਿਕਾਰ ਸੰਗਠਨ ਦੇ ਕਾਰਕੁਨਾਂ ਵੱਲੋਂ ਜਿਹੜੀ ਪੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਧਿਆਨ ਵਿੱਚ ਲਿਆਂਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਦੀ ਪੂਰੀ ਜਾਂਚ ਪੜਤਾਲ ਵਾਸਤੇ, ਪੂਰੀ ਪੈਰਵੀ ਕੇਸ ਦੀ ਕਰਨ ਵਾਸਤੇ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਗਿਆ। ਔਰ ਅੱਜ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀਆਂ ਹੋਈਆਂ।
ਸਿੰਘ ਸਾਹਿਬ, 31 ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ 31 ਸਾਲ ਬੀਤ ਗਏ।
ਦੇਖੋ, 31 ਸਾਲ ਬੀਤ ਗਏ ਨੇ ਕਿ 1992 ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ। ਔਰ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ। ਔਰ ਸ਼੍ਰੋਮਣੀ ਕਮੇਟੀ ਨੂੰ ਪੈਰਵੀ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ, ਮਿਸਾਲੀ ਸਜ਼ਾਵਾਂ ਨੇ, ਉਹ ਦਿੱਤੀਆਂ ਜਾਣ।
ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ, ਤਿਨਾਂ ਦਾ ਅੱਜ ਸ਼ਹੀਦੀ ਦਿਹਾੜਾ ਭਾਵੇਂ ਉਹਨਾਂ ਦੇ ਪਿੰਡ ਵੀ ਮਨਾਇਆ ਜਾ ਰਿਹਾ, ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਸੀ। ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਬਾਅਦ ਸ਼ਬਦ ਗਾਇਨ ਕਰਕੇ ਅਰਦਾਸ ਬੇਨਤੀ ਜੋ ਜਿਹੜੀ ਕੀਤੀ ਗਈ, ਉਹਨਾਂ ਦੇ ਪਰਿਵਾਰਕ, ਉਹਨਾਂ ਦੇ ਧਰਮ ਸੁਪਤਨੀ ਔਰ ਹੋਰ ਪਰਿਵਾਰ ਦੇ ਜੀ ਜਿਹੜੇ ਉਚੇਚੇ ਤੌਰ ਤੇ ਸਾਰੇ ਪਹੁੰਚੇ ਸੀ। ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਨੇ ਇੱਕ ਭਾਈ ਸਾਹਿਬ, ਕਿਉਂਕਿ ਅਦੁੱਤੀ ਸ਼ਖਸੀਅਤ ਸੀ, 25,000 ਹੋਰ ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਸੀ, ਜਿਨ੍ਹਾਂ ਦਾ ਵੇਰਵਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਤਿਆਰ ਕੀਤਾ ਸੀ, ਉਹਨਾਂ ਨੂੰ ਵੀ ਕੋਹ ਕੋਹ ਕੇ ਇਹਨਾਂ ਨੇ ਮਾਰਿਆ। ਸੋ ਸਿੱਖ ਪੰਥ ਦੇ ਵਿੱਚ ਇਹ ਵਿਦਵਤਾ ਰਹੀ, ਗੁਰੂ ਸਾਹਿਬ ਜੀ ਕਿਰਪਾ ਕਰਨ ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ।
ਤੇ ਗੱਲ ਕਰਦੇ ਹਾਂ ਗੁਰਮੀਤ ਰਾਮ ਰਹੀਮ ਦੀ। ਜੇਲ੍ਹ ਤੋਂ ਗੁਰਮੀਤ ਰਾਮ ਰਹੀਮ ਦੀ ਇੱਕ ਹੋਰ ਚਿੱਠੀ ਆਈ ਹੈ ਔਰ ਇਹ 18ਵੀਂ ਚਿੱਠੀ ਹੈ ਜੋ ਆਪਣੇ ਸਮਰਥਕਾਂ ਨੂੰ ਗੁਰਮੀਤ ਰਾਮ ਰਹੀਮ ਨੇ ਜੇਲ੍ਹ ਚੋਂ ਭੇਜੀ ਹੈ। ਨਵੇਂ ਸਾਲ ਦੀ ਵਧਾਈ ਦਿੱਤੀ ਗਈ ਹੈ ਇਸ ਚਿੱਠੀ ਦੇ ਜ਼ਰੀਏ ਔਰ ਚਿੱਠੀ ਦੇ ਵਿੱਚ ਗੁਰਮੀਤ ਰਾਮ ਰਹੀਮ ਨੇ ਮੁੜ ਦੁਹਰਾਇਆ ਹੈ ਕਿ ਡੇਰਾ ਸੱਚਾ ਸੌਦਾ ਦਾ ਮੈਂ ਹੀ ਗੁਰੂ ਸੀ ਤੇ ਮੈਂ ਹੀ ਰਹਾਂਗਾ। ਔਰ ਇਹ ਵੀ ਲਿਖਿਆ ਉਸ ਚਿੱਠੀ ਦੇ ਵਿੱਚ ਕਿ ਕਈ ਵਾਰ ਕਿਹਾ ਹੈ, ਫਿਰ ਤੋਂ ਕਹਾਂਗਾ, ਮੈਂ ਹੀ ਗੁਰੂ ਹਾਂ। ਇਹ ਗੱਲ ਗੁਰਮੀਤ ਰਾਮ ਰਹੀਮ ਵੱਲੋਂ ਜੇਲ੍ਹ ਤੋਂ ਭੇਜੀ ਆਪਣੀ 18ਵੀਂ ਚਿੱਠੀ ਦੇ ਵਿੱਚ ਕਹੀ ਗਈ।